ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ shimmer ਦੇ ਸੂਟ ਲੈ ਕੇ ਆਈ ਹਾਂ। Shimmer ਕਾਟਨ ਰਹੂਗੀ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਬਹੁਤ ਸੋਹਣੇ ਆਰਟੀਕਲ ਆਏ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਬਾਕੀ ਰੇਂਜ ਬਹੁਤ ਘੱਟ ਕੇ ਆਈ ਆ। ਦੇਖੋ, ਨਿਊ ਨਿਊ ਸੈੱਟ ਆਏ ਨੇ, ਨਿਊ ਸੈੱਟ ਨੇ, ਬੰਦ ਨੇ, ਤੁਹਾਡੇ ਸਾਹਮਣੇ ਹੀ ਖੁੱਲਣੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਪੀਸ ਨੇ ਤੇ ਸਾਰੇ ਨਿਊ ਡਿਜ਼ਾਈਨ ਨੇ, ਬਟ ਲੈਸ ਬਹੁਤ ਆਈ ਆ। ਜਿਵੇਂ ਇਹ ਆਲ ਓਵਰ ਨੇ, ਬਿਨਾਂ ਦੁਪੱਟਿਆਂ ਤੋਂ ਨੇ। 1250, 1200, ਇਹ ਆਰਾਮ ਦੇ ਨਾਲ 1250, 1350 ਤੇ ਵੱਧ ਤੋਂ ਵੱਧ ਵੀ 1500 ਤੱਕ ਆਰਾਮ ਦੇ ਨਾਲ ਸੇਲ ਹੋਏ ਨੇ। ਯਾਨੀ ਕਿ 1250 ਤਾਂ ਆਪਾਂ ਖੁਦ ਵੀ ਸੇਲ ਕੀਤੇ ਹੋਏ ਨੇ, ਪਰ ਹੁਣ ਪਿੱਛੋਂ ਹੀ ਲੈਸ ਤੇ ਆਏ ਨੇ। ਬਹੁਤ ਸੋਹਣਾ ਹੀ ਜਾਣੀ ਕਿ ਪਾਰਟੀ ਵੀਅਰ ਜਿਹੀ ਕਲੈਕਸ਼ਨ ਆ। Shimmer ਤੁਹਾਨੂੰ ਪਤਾ, shimmer ਦਾ ਸਾਰਾ ਟੱਚ ਦਿੱਤਾ ਹੁੰਦਾ ਸੂਟ ਦੇ ਉੱਪਰ, ਵਿਦਆਊਟ ਦੁਪੱਟਾ ਵਾ। ਤੇ ਕਈ ਸੂਟ ਮੈਚਿੰਗ ਰਹਿਣਗੇ, ਕਈ ਰਹਿਣਗੇ ਆਲ ਓਵਰ। ਤੁਸੀਂ ਜਿਹੜਾ ਵੀ ਸੂਟ ਲੈਣਾ ਹੋਊਗਾ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਰਿਪੀਟ ਇਹਨਾਂ 'ਚ ਨਹੀਂ ਮਿਲਣੀ ਜੀ। ਬਸ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਨਿਊ ਭੈਣਾਂ ਆਪਣੇ ਨਾਲ ਜੁੜ ਰਹੀਆਂ ਨੇ, ਪੇਮੈਂਟ ਦਾ ਮੈਥਡ ਬਾਕੀ ਭੈਣਾਂ ਨੂੰ ਤਾਂ ਪਤਾ ਹੀ ਆ, ਆਪਣਾ ਪੇਮੈਂਟ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਇਸ ਲਈ ਤੁਹਾਨੂੰ ਆਨਲਾਈਨ ਪੇਮੈਂਟ ਕਰਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਪਊਗੀ। ਤੇ ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਇਹ ਸੂਟਾਂ ਦਾ ਪ੍ਰਾਈਸ ਰਹੂਗਾ 1050। ਦੋ ਸੂਟ ਮੰਗਾਉਣੇ ਆ ਤਾਂ ਕੋਰੀਅਰ ਫ੍ਰੀ ਰਹੂਗਾ ਜੀ। ਇੱਕ ਸੂਟ ਮੰਗਾਉਂਗੇ ਤਾਂ 50 ਰੁਪਏ ਤੁਹਾਨੂੰ ਐਕਸਟਰਾ, ਯਾਨੀ ਕਿ 1100 ਦੇ ਵਿੱਚ ਪਊਗਾ ਸੂਟ, ਜੇ ਤੁਸੀਂ ਸਿੰਗਲ ਪੀਸ ਮੰਗਵਾਉਣਾ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਮਤਲਬ ਕਿ 1050 ਦਾ ਹੀ ਪਊਗਾ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਪੈਣਗੇ। ਇਸ ਲਈ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਪਣੇ ਆਰਡਰ ਦੀ ਬੁਕਿੰਗ ਦੇ ਸਕਦੇ ਹੋ। ਆਹ ਲਓ, ਪ੍ਰਿੰਟਿੰਗ ਚੈੱਕ ਕਰੋ ਸਾਰੇ ਸੂਟ। ਦੇਖੋ, ਪਹਿਲਾ ਹੀ ਪ੍ਰਿੰਟ ਆ, ਬਹੁਤ ਸੋਹਣਾ, ਬਹੁਤ ਸੋਹਣੀ ਕਲਰ ਚਾਰਟ ਆ, ਯਾਨੀ ਕਿ ਕੈਮਰੇ ਵੀ ਇੰਨੀ ਕੈਚ ਨਹੀਂ ਕਰ ਸਕਦੇ, ਬਹੁਤ ਯਾਨੀ ਕਿ ਇੰਨੀ ਜ਼ਿਆਦਾ ਸੂਟ। Pure ਕਾਟਨ ਆ, ਕੋਈ ਵੀ ਸਿੰਥੈਟਿਕ ਨਹੀਂ। ਇਹਦੇ ਵਿੱਚ ਕਈ ਭੈਣਾਂ ਇਹ ਡਰ ਜਾਂਦੀਆਂ ਨੇ ਵੀ ਜਿਹੜੀ ਇਹਦੇ ਵਿੱਚ ਚਮਕ ਵਾਲੀ ਤਾਰ ਪਾਈ ਹੋਈ ਆ, ਉਹ ਲੜਦੀ ਹੋਊਗੀ। ਬਿਲਕੁਲ ਵੀ ਨਹੀਂ। ਜਿਹੜੀ ਆ ਕੰਨੀ ਹੁੰਦੀ ਆ ਨਾ, ਇਹ ਤੋਂ ਪਤਾ ਲੱਗ ਜਾਂਦਾ। ਇਹ ਜਾਂ ਉਹ ਜਿਹੜੀ ਤਾਰ ਹੁੰਦੀ ਆ, ਉਹ ਤਿੱਲੇ ਵਾਂਗੂ ਹੁੰਦੀ ਆ, ਉਹ ਚੁੱਭਦੀ ਹੋਊਗੀ। ਨਹੀਂ ਜੀ, ਉਹ ਚੀਜ਼ ਨਹੀਂ ਹੈਗੀ। ਇਹਦੇ shimmer ਦਾ ਸਾਰਾ ਟੱਚ ਦਿੱਤਾ ਹੋਇਆ, ਬਹੁਤ ਸੋਹਣਾ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੀ ਪ੍ਰਾਈਸ ਰੇਂਜ ਆਈ ਆ।
ਜਿਹੜੀਆਂ ਭੈਣਾਂ ਚਾਹਣ ਲਾਈਨਿੰਗ ਲਗਵਾ ਕੇ ਵੀ ਬਣਾ ਸਕਦੇ ਹੋ। ਜੇ ਤੁਸੀਂ ਲਾਈਨਿੰਗ ਨੂੰ ਸਕਿਪ ਕਰਨਾ ਸਕਿਪ, ਕਿਉਂਕਿ ਪਿਓਰ ਕਾਟਨ ਆ, ਪਿਓਰ ਕਾਟਨ ਦੇ ਸੂਟ ਆ। ਜੇ ਤੁਸੀਂ ਚਾਹੋ ਲਾਈਨਿੰਗ ਲਗਵਾ ਸਕਦੇ ਹੋ, ਨਾ ਚਾਹੋ ਤਾਂ ਨਾ ਸਕਿਪ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਆ ਲਓ ਜੀ, ਮੀਡੀਅਮ ਜਿਹਾ ਫਰੋਜ਼ੀ ਕਲਰ ਆ, ਬਹੁਤ ਸੋਹਣਾ, ਬਹੁਤ ਸੋਹਣਾ ਪਿਆਰਾ ਜਿਹਾ ਪ੍ਰਿੰਟ ਆ। ਸਾਰੇ ਆਲ ਓਵਰ ਰਹਿਣਗੇ, ਵਿਦਆਊਟ ਦੁਪੱਟਾ ਸੂਟ ਨੇ ਇਹ, ਆਲ ਓਵਰ ਕਲੈਕਸ਼ਨ ਆ। ਜਿਹੜਾ ਮਰਜ਼ੀ ਪ੍ਰਿੰਟ ਚੱਕ ਲਿਓ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ ਇਹਨਾਂ ਦੇ ਵਿੱਚ। ਆਹ ਦੇਖੋ, ਗ੍ਰੇ ਕਲਰ ਦੇ ਉੱਪਰ ਪਾਰਟੀ ਵੀ ਜਿਵੇਂ ਮਰਜ਼ੀ ਤੁਸੀਂ ਵਿਆਹ ਸ਼ਾਦੀ ਤੇ ਪਾ ਸਕਦੇ ਹੋ। ਕਢਾਈਆਂ ਵਗੈਰਾ ਤੋਂ ਹਟ ਕੇ ਜਿਹੜੀਆਂ ਭੈਣਾਂ ਸਿੰਪਲ ਸੋਬਰ ਸਰਦਾਰੀ ਜੀ ਲੁੱਕ ਹਨਾ ਭਾਲਦੀਆਂ ਨੇ ਵੀ ਵਧੀਆ ਹੋਵੇ ਸੂਟ ਪਾਇਆ ਹੋਇਆ ਲੱਗੇ ਵੀ ਇਹ ਪਾਰਟੀ ਵੀਅਰ ਆ। ਇਹ 'ਚ ਇੱਕ ਆ ਦੇਖੋ, ਇਹ 'ਚ ਸ਼ਾਈਨਿੰਗ ਆ, ਕੱਪੜੇ ਦੇ ਵਿੱਚ ਸ਼ਾਈਨਿੰਗ ਆ ਜੀ ਇਹਦੇ ਵਿੱਚ, ਪਰ ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਆ। 1% ਵੀ ਕੋਈ ਸਿੰਥੈਟਿਕ ਬੇਸ ਨਹੀਂ, ਕੋਈ ਲੜਨ ਲੁੜਨ ਵਾਲਾ ਕੱਪੜਾ ਨਹੀਂ, ਕੁਛ ਨਹੀਂ ਹੈਗਾ। ਬਹੁਤ ਵਧੀਆ ਸਾਰਾ ਫੈਬਰਿਕ ਆ, ਬਹੁਤ ਹੀ ਪਿਆਰਾ, ਬਹੁਤ ਹੀ ਵਧੀਆ ਸੌਫਟ, ਐਨ ਬਿਲਕੁਲ ਸੌਫਟ ਆ। ਦੇਖੋ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰਾ। ਦੇਖੋ ਗ੍ਰੇ ਕਲਰ ਆ, ਬਹੁਤ ਸੋਹਣਾ ਲੱਗ ਰਿਹਾ। ਉੱਪਰ ਸ਼ਾਈਨਿੰਗ, ਜਾਣੀ ਕਿ ਸ਼ਾਇਦ ਕੈਮਰਾ ਸ਼ਾਈਨਿੰਗ ਨਾ ਇੰਨੀ ਦੂਰੋਂ ਕੈਚ ਕਰਦਾ ਹੋਵੇ, ਪਰ ਤੁਹਾਡੇ ਹੱਥ 'ਚ ਆਇਆ ਸੂਟ ਦੀ ਅਲੱਗ ਹੀ ਗ੍ਰੇਸ ਹੋਊਗੀ। ਬਹੁਤ ਸੋਹਣੀਆਂ ਚੀਜ਼ਾਂ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਬਹੁਤ ਵਧੀਆ, ਬਹੁਤ ਪਸੰਦ ਕਰੋਗੇ ਤੁਹਾਡੇ ਹੱਥਾਂ 'ਚ ਆਏ ਸੂਟ। ਮੈਂ ਖੁਦ ਤੁਹਾਨੂੰ ਇਹ ਬਾਰ-ਬਾਰ ਰਿਪੀਟ ਕਰ ਰਹੀ ਹਾਂ। ਆ ਲਓ ਜੀ, ਸਭ ਤੋਂ ਪਹਿਲਾਂ ਵਿਕਣ ਵਾਲਾ ਕਲਰ ਹਰ ਸੈੱਟ ਦੇ ਵਿੱਚ ਸਭ ਤੋਂ ਪਹਿਲਾਂ ਵਾਈਟ ਕਲਰ ਆਏ ਜਾਂਦਾ, ਜਾਣੀ ਕਿ ਇਹਦੇ ਵਿੱਚ ਵੀ ਵਾਈਟ ਮਿਲੂਗਾ। ਸੇਮ ਆ, ਦੇਖੋ ਇਹਦਾ ਡਿਜ਼ਾਈਨਿੰਗ ਵੀ ਸੇਮ ਆ, ਸੇਮ ਡਿਜ਼ਾਈਨਿੰਗ ਦੇ ਵਿੱਚ ਗ੍ਰੇ ਆ, ਇੱਕ ਵਾਈਟ ਆ, ਕਰੀਮੀ ਵਾਈਟ ਜਿਹਾ ਕਲਰ ਆ, ਬਹੁਤ ਸੋਹਣਾ। ਤੇ ਸੇਮ ਇਹਦੇ ਵਿੱਚ ਵੀ ਸ਼ਾਈਨਿੰਗ ਮਿਲੂਗੀ ਦੇਖੋ ਕੱਪੜੇ 'ਚ। ਆਲ ਓਵਰ 5 ਮੀਟਰ ਦੇ ਸੂਟ ਹੋਣਗੇ, ਕੱਟ ਪੂਰੀ ਪ੍ਰੋਪਰ ਮਿਲੂਗੀ। ਬਸ ਤੁਸੀਂ ਆਪਣਾ ਡਿਜ਼ਾਈਨ ਸਿਲੈਕਟ ਕਰਨਾ ਤੇ ਫਟਾਫਟ ਆਰਡਰ ਕਰਨੇ ਆ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਡਾਰਕ ਲਾਈਟ ਹਰ ਤਰ੍ਹਾਂ ਦਾ ਕਲਰ ਚਾਰਟ ਮਿਲੂਗਾ। Shimmer cotton ਆ ਲਓ ਜੀ, ਇਹ ਪਰਪਲ ਸ਼ੇਡ ਦੇ ਉੱਪਰ ਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਵਧੀਆ। ਨਾਲ ਪਰਪਲ ਦੁਪੱਟਾ ਲੱਗ ਕੇ ਬਹੁਤ ਸੋਹਣਾ ਗ੍ਰੇਸ ਆਊਗੀ ਸੂਟ ਦੀ, ਬਹੁਤ ਹੀ ਸੋਹਣਾ ਲੈਸਿਸ ਵਗੈਰਾ ਦਾ ਡਿਜ਼ਾਈਨ, ਪੂਰੇ ਵਧੀਆ ਪਾਰਟੀ ਵੇਅਰ ਲੁੱਕ ਦੇ ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ, 1050 ਪ੍ਰਾਈਸ ਕੁਝ ਵੀ ਨਹੀਂ ਹੈਗਾ ਜੀ ਇਹਨਾਂ ਦਾ। ਇਸ ਲਈ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਲਿਮਟਿਡ ਜਿਹੇ ਪੀਸ ਆਪਣੇ ਕੋਲ, ਇਹ ਨਹੀਂ ਵੀ ਆਪਾਂ ਬਹੁਤ ਜ਼ਿਆਦਾ ਪੀਸ ਲੈ ਕੇ ਆਏ ਆ, ਲਿਮਟਿਡ ਜਿਹੇ ਡਿਜ਼ਾਈਨ ਆ, ਪੀਸ ਆ ਬਸ। ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣੇ ਆ, ਡਿਜ਼ਾਈਨ ਸਿਲੈਕਟ ਹੋ ਜਾਣੇ ਆ ਸੈਕਿੰਡ ਨੂੰ, ਫਿਰ ਉਹ ਨਹੀਂ ਮਿਲਣੇ। ਪਲੀਜ਼ ਇੱਕ ਦੋ ਤੇ ਇਹ ਪ੍ਰਿੰਟਿੰਗਾਂ ਰੁਕਦੀਆਂ ਨਹੀਂ ਹੈਗੀਆਂ, ਇਸ ਲਈ ਇੱਕ ਦੋ ਸੂਟਾਂ ਦੀ ਚੁਆਇਸ ਜ਼ਰੂਰ ਰੱਖ ਲਿਆ ਕਰੋ। ਇੰਨੀ ਕੁ ਮੇਰੀ ਰਿਕੁਐਸਟ ਹੀ ਆ ਤੁਹਾਨੂੰ। ਆ ਲਓ ਜੀ, ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਆ। ਇਹ ਗਾਜਰੀ ਸ਼ੇਡ ਆ, ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਰਹਿੰਦੀ ਆ ਗਾਜਰੀ ਸ਼ੇਡ, ਉਹ ਵਾਲਾ ਸ਼ੇਡ ਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੇ ਆ। ਤੁਹਾਡੇ ਜਿੰਨਾ ਜਾਣੀ ਕਿ ਤੁਸੀਂ ਕੈਮਰੇ ਦੇ ਵਿੱਚ ਹੁਣ ਦੇਖ ਰਹੇ ਹੋ, ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਤੁਹਾਡੇ ਹੱਥ 'ਚ ਆਏ ਇਹ ਸੂਟ ਉਦੋਂ ਡਬਲ ਸੋਹਣੇ ਲੱਗਣੇ ਆ, ਇੰਨੀ ਸਾਡੀ ਗਰੰਟੀ ਆ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣਾ ਫੈਬਰਿਕ ਆ ਤੇ ਬਹੁਤ ਸੁਪਰ ਫਾਈਨ ਆ। ਜਿਸ ਹਿਸਾਬ ਨਾਲ ਮੌਸਮ ਅੱਗੇ ਆ ਰਿਹਾ, ਇਹੀ ਚੀਜ਼ਾਂ ਦਾ ਟ੍ਰੈਂਡ ਰਹਿਣਾ ਜੀ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਉਣੀਆਂ ਨੇ। ਤੇ ਪ੍ਰਾਈਸ ਇਸ ਟਾਈਮ ਕੁਝ ਵੀ ਨਹੀਂ ਹੈਗਾ, ਸਿਰਫ 1050 ਰੁਪਏ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਿਹਾ ਵਾ। ਆ ਲਓ ਜੀ, ਸਾਰੇ ਵਧੀਆ ਵਧੀਆ ਜਾਣੀ ਕਿ ਸਾਰੇ ਬ੍ਰਾਂਡਾਂ ਦੇ ਸੂਟ ਨੇ। ਆ ਦੇਖੋ, ਆ ਹੁਣ ਰਸ਼ੀਆ ਬ੍ਰਾਂਡ ਦਾ, ਇਹ ਰਸ਼ੀਆ ਬ੍ਰਾਂਡ ਦਾ ਵਾ। ਕਿਤੋਂ ਵੀ ਲੈ ਲਓ, 1050 ਦੇ ਵਿੱਚ ਰਸ਼ੀਆ ਦੀ ਸ਼ਿਮਰ ਬਿਲਕੁਲ ਵੀ ਨਹੀਂ ਮਿਲਣੀ ਤੁਹਾਨੂੰ, ਪਰ ਫੇਰ ਵੀ ਤੁਹਾਨੂੰ 1050 ਦੇ ਵਿੱਚ ਹੀ ਰਸ਼ੀਆ ਮਿਲ ਰਹੀ ਆ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੋਹਣਾ ਵਾ। ਪ੍ਰਿੰਟਿੰਗਾਂ ਚੈੱਕ ਕਰ ਲਓ ਬਸ, ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਆ ਲਓ ਜੀ, ਬਲੂ ਕਲਰ, ਬਿਲਕੁਲ ਫਾਈਨ ਕਾਟਨ ਆ, ਬਹੁਤ ਸੋਹਣੀ ਕਾਟਨ ਆ, ਬਿਲਕੁਲ ਹੀ ਲਾਈਟ weight ਆ, ਬਹੁਤ ਭਾਰਾ ਸੂਟ ਨਹੀਂ ਹੈਗਾ ਤੇ ਬਿਲਕੁਲ ਹੀ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜਾਮ ਵਰਗੀ, ਉਹਦੇ ਬਿਨਾਂ ਲਾਈਨਿੰਗ ਤੋਂ ਜਾਮ ਆਪਾਂ ਹਮੇਸ਼ਾ ਬਣਾਉਂਦੇ ਆ, ਸੇਮ ਉਵੇਂ ਆ, ਕੋਈ ਇਹਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ। ਬਹੁਤ ਸੋਹਣੇ ਸੂਟ ਨੇ, ਇਹ ਵੀ ਰਸ਼ੀਆ ਬ੍ਰਾਂਡ ਦੇ ਹੀ ਨੇ ਸਾਰੇ। ਇਸ ਤਰ੍ਹਾਂ ਤੁਹਾਨੂੰ ਟੈਗਿੰਗ ਮਿਲੂਗੀ, ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਆ, ਇੱਕ ਇੱਕ ਪ੍ਰਿੰਟ ਜਾਣੀ ਕਿ ਪੂਰਾ ਸੋਹਣਾ, ਬਹੁਤ ਹੀ ਵਧੀਆ। ਆ ਲਓ, ਇਹਦੇ ਵਿੱਚ ਸੇਮ ਬਲੈਕ ਕਲਰ ਵੀ ਮਿਲੂਗਾ ਤੁਹਾਨੂੰ। ਆ ਲਓ, ਜਿਹੜਾ ਪ੍ਰਿੰਟ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤਾਂ ਕਿ ਤੁਹਾਡਾ ਆਰਡਰ ਫਟਾਫਟ ਬੁੱਕ ਹੋ ਜਾਵੇ। ਪੇਮੈਂਟ ਹੋਈ ਤੋਂ ਬਾਅਦ ਹੀ ਆਰਡਰ ਦੀ ਬੁਕਿੰਗ ਮੰਨੀ ਜਾਂਦੀ ਹੈ। ਇਹ ਨਹੀਂ ਵੀ ਜੇ ਤੁਹਾਨੂੰ ਅਵੇਲੇਬਲ ਕਹਿਤਾ ਤਾਂ ਤੁਸੀਂ ਕਈ ਵਾਰੀ ਆਰਾਮ ਦੇ ਨਾਲ ਬੈਠ ਜਾਂਦੇ ਹੋ ਵੀ ਹਾਂਜੀ ਕੋਈ ਨਾ ਅਵੇਲੇਬਲ ਆ, ਪੇਮੈਂਟ ਕਰ ਦਿੰਦੇ ਆ। ਜਾਨੂੰ ਦੂਸਰੀ ਭੈਣ ਦੀ ਪੇਮੈਂਟ ਆ ਜਾਂਦੀ ਹੈ, ਫਿਰ ਕਹਿ ਦਿੰਦੇ ਆ ਦੀਦੀ ਤੁਸੀਂ ਸਾਨੂੰ ਸੂਟ ਨਹੀਂ ਦਿੱਤਾ, ਤੁਸੀਂ ਪਹਿਲਾਂ ਕਿਹਾ ਸੀ ਅਵੇਲੇਬਲ ਆ। ਮੈਂ ਹਮੇਸ਼ਾ ਕਹਿੰਦੀ ਆ ਕਿ ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ ਉਹਨਾਂ ਨੂੰ ਹੀ ਸੂਟ ਮੈਂ ਪਹਿਲਾਂ ਦਿੰਨੀ ਆ। ਆ ਲਓ, ਆ ਲਓ ਜੀ, ਬਲੂ ਕਲਰ, ਇਹ ਬੇਬੀ ਬਲੂ ਕਲਰ ਆ, ਇਹ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਕਲਰ ਆ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਇੱਕ ਇੱਕ ਪ੍ਰਿੰਟ ਜਾਣੀ ਕਿ ਪੂਰਾ ਵਧੀਆ, ਬਹੁਤ ਹੀ ਸੋਹਣਾ। ਆ ਲਓ ਜੀ, ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣੇ ਆ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਜਿਹੜੀਆਂ ਭੈਣਾਂ ਕਹਿਣਗੀਆਂ ਦੁਪੱਟੇ ਦੁਪੱਟੇ ਜੇ ਇਹਨਾਂ ਨਾਲ ਲਵਾਉਣੇ ਆ, ਵਧੀਆ ਪਾਰਟੀ ਵੇਅਰ ਸੂਟ ਰੈਡੀ ਕਰਨਾ, ਤਾਂ ਚਨੂਨ ਦੇ ਦੁਪੱਟੇ ਹੀ ਲਗਵਾਇਓ, ਚਾਹੇ ਤੁਸੀਂ ਆਪ ਲਗਵਾ ਰਹੇ ਹੋ, ਚਾਹੇ ਤੁਸੀਂ ਸਾਡੇ ਕੋਲੋਂ ਲਗਵਾ ਰਹੇ ਹੋ। ਚਨੂਨ ਦੇ ਦੁਪੱਟਿਆਂ ਨਾਲ ਹੀ ਇਹ ਵਾਲੇ ਸੂਟਾਂ ਦੀਆਂ ਗ੍ਰੇਸ ਆਉਂਦੀਆਂ ਨੇ, ਕਿਉਂਕਿ ਕੱਪੜੇ 'ਚ ਵੀ ਸ਼ਾਈਨ ਆ ਤੇ ਚਨੂਨ ਦਾ ਦੁਪੱਟਾ ਵੀ ਸ਼ਾਈਨ ਵਾਲਾ ਹੁੰਦਾ। ਬਹੁਤ ਸੋਹਣਾ ਵਧੀਆ ਤੁਹਾਡਾ ਸਰਦਾਰੀ ਲੁੱਕ ਦਾ ਪਾਰਟੀ ਵੇਅਰ ਸੂਟ ਇਹ ਰੈਡੀ ਹੋਣਾ ਵਾ। ਸੋ ਚਨੂਨ ਦੇ ਦੁਪੱਟਿਆਂ ਨਾਲ ਹੀ ਰੈਡੀ ਕਰਿਓ ਇਹਨਾਂ ਨੂੰ, ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ, ਵੀਅਰ ਕੀਤੇ, ਤੇ ਬਹੁਤ ਹੀ ਵਧੀਆ ਸਟੱਫ ਆ। ਜਾਣੀ ਕਿ ਵਿੰਟਰ ਦੇ ਵਿੱਚ ਤੁਹਾਨੂੰ ਇਹੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿੱਥੋਂ ਮਰਜ਼ੀ। ਸ਼ਿਮਰ ਹੋ ਗਈ, ਟੈਬੀ ਲਾਈਨਿੰਗ ਹੋ ਗਈ, ਇਹ ਬੇਸ ਸਟਾਰਟ ਹੋ ਚੁੱਕੇ ਨੇ ਤੇ ਇਹਨਾਂ ਨੇ ਹੀ ਹੁਣ ਵਿੰਟਰ ਦੇ ਵਿੱਚ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿਣਾ। ਪਰ ਹੁਣ ਬਹੁਤ ਲੈਸ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਿਲ ਰਹੀਆਂ ਨੇ, ਇਸ ਲਈ ਫਟਾਫਟ ਸਕਰੀਨਸ਼ਾਟ ਲੈ ਲਓ। ਆ ਲਓ ਜੀ, ਬਲੈਕ ਕਲਰ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣੀ ਡਿਜ਼ਾਈਨਿੰਗ। ਇਹ ਸਾਰੇ ਸੀਗੇ ਆਲ ਓਵਰ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਹੈਗੀ ਆ ਮੈਚਿੰਗ। ਆ ਲਓ ਜੀ, ਜਿਹੜੀਆਂ ਭੈਣਾਂ ਮੈਚਿੰਗ ਲੈਣਾ ਚਾਹੁੰਦੀਆਂ, ਮੈਚਿੰਗ ਲੈ ਸਕਦੀਆਂ ਨੇ। ਆ ਲਓ, ਇਹ ਹੈਗੀ ਸ਼ਰਟ, ਇਹਦੇ ਨਾਲ ਤੁਹਾਨੂੰ ਇਸੇ ਤਰ੍ਹਾਂ ਸੇਮ ਡਿਜੀਟਲ ਮਿਲੂਗੀ ਬਾਟਮ, ਟਾਈ ਟਾਈ ਦੀ ਪ੍ਰੋਪਰ ਕੱਟ ਮਿਲੂਗੀ। ਜਿਹੜਾ ਵੀ ਇਹ ਹੈਗੀ ਸ਼ਿਮਰ, ਸਾਰੀ ਵੀਡੀਓ ਅੱਜ ਦੀ ਸ਼ਿਮਰ ਕਲੈਕਸ਼ਨ ਦੇ ਉੱਪਰ ਹੀ ਆ। ਬਹੁਤ ਸੋਹਣਾ ਪੂਰਾ ਵਧੀਆ ਮਲਾਈ ਮੱਖਣ ਵਰਗਾ ਸਟੱਫ ਆ, ਬਹੁਤ ਹੀ ਵਧੀਆ ਸਟੱਫ ਆ, ਇਸ ਲਈ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਕਲਰ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਆ ਲਓ ਜੀ, ਇਹ ਹੈਗਾ ਬਲੂ ਕਲਰ ਦੇ ਉੱਪਰ, ਦੇਖੋ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਖੁੱਲਣ ਸਾਰ ਜਿਹੜੀਆਂ ਕਹਿ ਦਈਏ ਨਾ ਵੀ ਸੇਲ ਹੋਣ ਵਾਲੀਆਂ ਇਹ ਹੈਗੀਆਂ ਨੇ ਸਾਰੀਆਂ ਚੀਜ਼ਾਂ, ਵੀ ਖੁੱਲਣ ਸਾਰ ਜੇ ਤੁਸੀਂ ਕਹੀਏ ਵੀ ਕੋਲੇ ਖੜੇ ਹੋਵੋ ਤਾਂ ਤੁਸੀਂ ਕਹੋਗੇ ਦੀਦੀ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਕਲਰ ਚਾਰਟ ਬਹੁਤ ਸੋਹਣੇ ਆਏ ਨੇ। ਆ ਲਓ, ਅਗਲਾ ਕਲਰ ਇਹਦੇ ਵਿੱਚ ਆਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਬਹੁਤ ਸੋਹਣਾ ਕਲਰ ਆ, ਬਣੇ ਹੋਏ ਸੂਟ ਦੀ ਬਹੁਤ ਗ੍ਰੇਸ ਆਉਣੀ ਆ। ਲਓ, ਬਹੁਤ ਹੀ ਵਧੀਆ ਕਲਰ ਆ, ਬਹੁਤ ਸੋਹਣਾ, ਨਾਲ ਸੇਮ ਬਾਟਮ ਆ।
ਆ ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਬਲੈਕ ਕਲਰ, ਬਲੈਕ ਬਲੂ ਤੇ ਪੈਰਟ ਮਹਿੰਦੀਆ ਜਿਹਾ ਸ਼ੇਡ। ਆ ਲਓ, ਨਾਲ ਸੇਮ ਬਾਟਮ ਆਊਗੀ। ਆ ਲਓ ਜੀ, ਅਗਲਾ ਨੈਕਸਟ ਡਿਜ਼ਾਈਨ ਦੇਖ ਲਓ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਡਿਜ਼ਾਈਨ ਆ ਤੇ ਸ਼ਿਮਰ ਦੀ ਜਿਹੜੀ ਚਮਕ ਆ ਉਹ ਅਲੱਗ ਆ। ਇਹੀ ਗ੍ਰੇਸ ਕਰ ਰਹੀ ਹੈ ਇਹਨਾਂ ਸੂਟਾਂ ਨੂੰ, ਕਿਉਂਕਿ ਡਿਜ਼ਾਈਨ ਤਾਂ ਹਰ ਫੈਬਰਿਕ ਦੇ ਉੱਪਰ ਆ ਰਹੇ ਨੇ। ਜਿਹੜੀ ਇਹ ਗ੍ਰੇਸ ਆ ਰਹੀ ਹੈ, ਸਾਰੀ ਸ਼ਿਮਰ ਦੀ ਆ ਰਹੀ ਆ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਆ, ਇੱਕ ਤੋਂ ਇੱਕ ਪੀਸ ਨੇ। ਬਸ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੀ ਆਰਡਰ ਬੁੱਕ ਕਰਵਾ ਲਓ। 1050 ਰੁਪਇਆ ਪ੍ਰਾਈਸ ਆ, ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੈ, ਇਸ ਲਈ ਜਲਦੀ ਜਲਦੀ ਆਪਣੇ ਸੂਟ ਸਿਲੈਕਟ ਕਰ ਲਓ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਨੇ। ਆ ਲਓ, ਸੇਮ ਬਾਟਮ ਆ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹਦਾ ਮਸਟਰਡ ਦੇ ਨਾਲ ਹੈਗਾ ਜੀ ਕੰਟਰਾਸਟ। ਅਗਲਾ ਹੈਗਾ ਇਹਦੇ ਨਾਲ ਪੀਚ ਦੇ ਨਾਲ ਕੰਟਰਾਸਟ। ਉਸ ਤੋਂ ਅਗਲਾ ਹੈਗਾ ਜੀ ਪਿੰਕ ਦੇ ਨਾਲ ਕੰਟਰਾਸਟ, ਪਰਪਲ ਪਿੰਕ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਤਿੰਨ ਕਲਰਾਂ ਦਾ ਇਹ ਚਾਰਟ ਆ ਤੇ ਬਹੁਤ ਸੋਹਣੀਆਂ ਸ਼ਰਟਾਂ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਸਾਰੇ ਸੂਟ ਇੱਕ ਤੋਂ ਇੱਕ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ, ਇਸ ਲਈ ਫਟਾਫਟ ਸਕਰੀਨਸ਼ਾਟ ਲੈ ਲਓ। ਬਸ ਇੰਨਾ ਕੁ ਲਿਮਟਿਡ ਜਿਹਾ ਆਪਣੇ ਕੋਲ ਸਟਾਕ ਆਇਆ ਇਹ। ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।